ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਨਮਕੀਨ। ਤਾਂ ਕਿਵੇਂ ਬਣਾਵਾਂਗੇ? ਸਭ ਤੋਂ ਪਹਿਲਾਂ ਮੈਂ ਇੱਕ ਕੱਪ ਜਿਹੜਾ ਹੈਗਾ ਮੈਦਾ ਲੈ ਲਿਆ, ਤੁਸੀਂ ਆਟਾ ਵੀ ਲੈ ਸਕਦੇ ਹੋ ਤੇ ਚਾਹੇ ਦੋਨੋਂ ਹਾਫ ਹਾਫ ਲੈ ਸਕਦੇ ਹੋ। ਉਹਦੇ ਵਿੱਚ ਮੈਂ ਪਾ ਲਿਆ ਲੂਣ ਤੇ ਤਿੰਨ ਚਮਚੇ ਪਾ ਲੈਣੇ ਆਪਾਂ ਦੇਸੀ ਘਿਓ ਦੇ। ਇਹਨੂੰ ਥੋੜ੍ਹਾ ਜਿਹਾ ਮਤਲਬ ਗਰਮ ਕਰਕੇ ਪਾ ਲਿਆ। ਤਾਂ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਲ ਲੈਣਾ, ਮਸਲ ਲੈਣਾ ਤੇ ਇਹਦੇ ਵਿੱਚ ਪਾ ਲੈਣੀ ਹੈ ਥੋੜ੍ਹੀ ਜਿਹੀ ਕਲੌਂਜੀ। ਇਹ ਆਪਸ਼ਨਲ ਹੈ, ਵੈਸੇ ਸੋਹਣੀ ਲੱਗਦੀ ਹੈ ਜਦੋਂ ਆਪਾਂ ਮੱਠੀਆਂ ਦੇ ਵਿੱਚ ਬਾਅਦ ਵਿੱਚ ਆਉਂਦੇ ਆ ਨਾ, ਦਿਸਦੀ ਆ ਤਾਂ ਬੜੀ ਵਧੀਆ ਲੱਗਦੀ ਹੈ। ਕਲੌਂਜੀ ਪਾ ਲਓ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਜਿਵੇਂ ਆਪਾਂ ਘਿਓ ਦੇ ਵਿੱਚ ਮਤਲਬ ਪਾਇਆ ਵੀ ਮੋਣ ਲਾਉਣ ਲਈ ਉਹ ਆ, ਤੇ ਇਹ ਨਹੀਂ ਹੈਗਾ ਵੀ ਆਪਾਂ ਇਸ ਤਰ੍ਹਾਂ ਕਰਕੇ ਲਾਉਣਾ। ਸਿਰਫ ਤਿੰਨ ਛੋਟੇ ਚਮਚੇ ਪਾ ਲਏ, ਜੇ ਤੁਹਾਡੇ ਕੋਲ ਵੱਡਾ ਚਮਚਾ ਤਾਂ ਤੁਸੀਂ ਡੇਢ ਕੁ ਪਾ ਸਕਦੇ ਹੋ। ਤੇ ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਸਾਰੇ ਜਿਹੜੇ ਘਿਓ ਹੈਗਾ, ਤੇਲ ਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਇਹਨੂੰ ਮਿਕਸ ਕਰਨ ਤੋਂ ਬਾਅਦ ਹੱਥਾਂ ਨਾਲ ਚੰਗੀ ਤਰ੍ਹਾਂ ਕਰਨਾ ਵੀ ਕਿ ਕੋਈ ਵੀ ਗੱਠ ਜੀ ਜਾਂ ਕੋਈ ਵੀ ਮੈਦੇ ਦਾ ਜਿਹੜਾ ਪਾਰਟ ਆ ਉਹ ਰਹੇ ਨਾ ਮਿਕਸ ਹੋਣ ਤੋਂ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨ ਲੈਣਾ ਗਾ। ਤੇ ਜਿਹੜਾ ਆਪਾਂ ਆਟਾ ਗੁੰਨਣਾ ਗਾ ਉਹ ਆਪਾਂ ਨਾ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਆਪਾਂ ਨੇ ਪਤਲਾ ਰੱਖਣਾ, ਮਤਲਬ ਨੋਰਮਲ ਜਿਹਾ ਜਿਵੇਂ ਆਪਾਂ ਆਟਾ ਗੁੰਨਦੇ ਉਹਦੇ ਨਾਲ ਥੋੜ੍ਹਾ ਜਿਹਾ ਸਖਤ ਰੱਖਿਓ, ਠੀਕ ਆ। ਤੇ ਹੁਣ ਆਪਾਂ ਇਹਨੂੰ ਗੁੰਨ ਲਾਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਜੇ ਆਪਾਂ ਇੱਕਦਮ ਪਾਣੀ ਪਾਉਂਦੇ ਹਾਂ ਤਾਂ ਇਹਨੇ ਪਤਲਾ ਹੋ ਜਾਣਾ। ਜਿਹੜਾ ਲੂਣ ਆ ਉਹ ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਹੋ। ਮੈਂ ਕਾਲਾ ਲੂਣ ਵੀ ਪਾਇਆ ਤੇ ਤੁਸੀਂ ਚਿੱਟਾ ਵੀ ਪਾ ਸਕਦੇ ਹੋ, ਇਹ ਤੁਹਾਡੇ ਲਈ ਮਰਜ਼ੀ ਆ, ਤੁਹਾਡੀ ਆਪਸ਼ਨਲ ਆ, ਜਿੱਦਾਂ ਵੀ ਤੁਸੀਂ ਪਾਉਣਾ। ਉਸ ਤੋਂ ਬਾਅਦ ਆਪਣੇ ਕੋਲੇ ਆਟਾ ਇਸ ਤਰ੍ਹਾਂ ਬਣ ਕੇ ਗੁੰਨ ਕੇ ਆਪਾਂ ਨੇ ਤਿਆਰ ਕਰ ਲਿਆ। ਹੁਣ ਇਹਨੂੰ ਆਪਾਂ ਕਿਸੇ ਵੱਡੇ ਭਾਂਡੇ ਨਾਲ ਢੱਕ ਦੇਣਾ ਦਸ ਮਿੰਟ ਦੇ ਲਈ, ਕਿਉਂਕਿ ਜਿਹੜਾ ਇਹ ਇਹਦੇ ਇੱਕ ਤਾਂ ਵਿੱਚੋਂ ਗੱਠਾਂ ਜਿਹੀਆਂ ਖਤਮ ਹੋ ਜਾਣ, ਦੂਜਾ ਜਦੋਂ ਆਪਾਂ ਭਾਂਡੇ ਨਾਲ ਢੱਕਦੇ ਹਾਂ ਤਾਂ ਇਹਨੂੰ ਫੈਲ ਫੈਲਣ ਦਾ ਜਿੱਦਾਂ ਟਾਈਮ ਮਿਲ ਜਾਂਦਾ ਹੈਗਾ ਸਾਈਡਾਂ 'ਤੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਢੱਕਤਾ। ਆਪਾਂ ਉਹਦੇ ਨਾਲ ਨਹੀਂ ਢੱਕਣਾ ਹੈਗਾ, ਪੋਣੇ ਦੇ ਨਾਲ, ਕਿਉਂਕਿ ਜਦੋਂ ਪੋਣੇ ਦੇ ਨਾਲ ਢੱਕਦੇ ਉਹਦੇ ਵਿੱਚ ਦੀ ਹਵਾ ਜਾਂਦੀ ਆ ਤਾਂ ਇਹਦੇ 'ਤੇ ਸਿੱਕਰੀ ਜਿਹੀ ਆ ਜਾਂਦੀ ਆ। ਇਸ ਕਰਕੇ ਆਪਾਂ ਇਹਨੂੰ ਇੱਕ ਭਾਂਡੇ ਦੇ ਨਾਲ ਢੱਕਤਾ। ਦਸ ਮਿੰਟ ਬਾਅਦ ਆਪਾਂ ਦੇਖਾਂਗੇ ਜੀ ਇਸ ਆਟੇ ਨੂੰ। ਹੁਣ ਆਪਾਂ ਫਿਰ ਇਹਨੂੰ ਆਟੇ ਨੂੰ ਥੋੜ੍ਹਾ ਜਿਹਾ ਮਸਲ ਜੇ ਲੈਣਾ ਤਾਂ ਜੋ ਇਹ ਥੋੜ੍ਹਾ ਮਤਲਬ ਇਕੁਅਲ ਜਿਹਾ ਹੋ ਜੇ। ਤੇ ਹੁਣ ਆਪਾਂ ਇਹਦੇ ਦੋ ਜਾਂ ਤਿੰਨ ਪਾਰਟ ਕਰ ਲੈਣੇ, ਜਿਹੜੇ ਵੀ ਤੁਹਾਨੂੰ ਚੰਗੇ ਲੱਗਣ। ਦੋ ਕਰਨੇ ਦੋ ਕਰ ਲਓ, ਤਿੰਨ ਪਾਰਟ ਕਰਨੇ ਆ ਤਿੰਨ ਕਰ ਲਓ। ਤੇ ਹੁਣ ਇਹਨੂੰ ਆਪਾਂ ਰੋਟੀ ਨੂੰ ਵੇਲ ਲੈਣਾ ਗਾ। ਤੇ ਇੱਕ ਆਪਾਂ ਪਹਿਲਾਂ ਨਾ ਆਪਾਂ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿਆਂ, ਆਪਾਂ ਇਹ ਦੋ ਚਮਚੇ ਮੈਦੇ ਦੇ ਲੈ ਲੈਣੇ ਤੇ ਉਹਦੇ ਵਿੱਚ ਦੇਸੀ ਘਿਓ ਗਰਮ ਕਰਕੇ ਉਹ ਪਾ ਲੈਣਾ ਗਾ। ਤੇ ਉਹਦਾ ਆਪਾਂ ਨੇ ਕੀ ਬਣਾਉਣਾ, ਥੋੜ੍ਹਾ ਜਿਹਾ ਘੋਲ ਜਿਹਾ ਬਣਾ ਲੈਣਾ। ਉਹ ਮੈਂ ਡਿਫਰੈਂਟ ਦੱਸਦੀ ਹਾਂ, ਤੁਸੀਂ ਪਹਿਲਾਂ ਜੇ ਇਕੱਲੀਆਂ ਮੱਠੀਆਂ ਬਣਾਉਣੀਆਂ ਤਾਂ ਉਹ ਇਸ ਤਰ੍ਹਾਂ ਬਣਾਵਾਂਗੇ ਆਪਾਂ।
ਤੇ ਹੁਣ ਆਪਾਂ ਇਹਨੂੰ ਜਿਹੜੀ ਰੋਟੀ ਆ ਨੂੰ ਚੰਗੀ ਤਰ੍ਹਾਂ ਵੇਲ ਲੈਣਾ ਗਾ। ਇਹ ਤੇ ਰੋਟੀ ਜਿਹੜੀ ਨਾ ਜ਼ਿਆਦਾ ਮੋਟੀ ਹੋਵੇ ਤੇ ਨਾ ਹੀ ਜ਼ਿਆਦਾ ਪਤਲੀ ਹੋਵੇ। ਹੁਣ ਇੱਕ ਢੱਕਣ ਲੈਣਾ, ਕੋਈ ਵੀ ਢੱਕਣ ਲੈ ਲਓ, ਉਹਨੂੰ ਕਿਨਾਰਾ ਜਿੱਦਾਂ ਉਹਦੇ ਕਿਨਾਰੇ ਤੋਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਕਰਕੇ ਕੱਟ ਦੇ ਢੱਕਣ ਦੇ ਨਾਲ ਦਬਾਉਂਦੇ ਜਾਵਾਂਗੇ, ਤਾਂ ਉਹ ਅੱਧਾ ਚੰਨ ਜਿਹੜਾ ਹੁੰਦਾ ਗਾ ਉਹ ਬਣ ਕੇ ਆਪਣੇ ਕੋਲੇ ਤਿਆਰ ਹੋ ਜੂ। ਜਿਵੇਂ ਆਹ ਦੇਖੋ ਮੱਠੀਆਂ ਇੱਦਾਂ। ਤੇ ਕਈ ਵਾਰੀ ਜਿਹਦਾ ਢੱਕਣ ਥੋੜ੍ਹਾ ਜਿਹਾ ਤਿੱਖਾ ਜਿਹਾ ਲੈ ਲਿਓ ਤੇ ਆਪਣੇ ਕੋਲੇ ਅਲੱਗ-ਅਲੱਗ ਸ਼ੇਪ ਦੀਆਂ ਬਣ ਕੇ ਤਿਆਰ ਹੋ ਜਾਣਗੀਆਂ। ਇੱਦਾਂ ਇੱਦਾਂ ਸਾਈਡਾਂ ਤੋਂ ਆਪਾਂ ਕੱਟਦੇ ਜਾਵਾਂਗੇ ਤੇ ਜਿਹੜਾ ਵੀ ਬੱਚ ਮਤਲਬ ਕਿਨਾਰੇ ਜੇ ਉਤਰਨਗੇ ਉਹਨਾਂ ਨੂੰ ਆਪਾਂ ਫਿਰ ਵਿੱਚ ਬਾਅਦ ਵਿੱਚ ਫਿਰ ਪੇੜਾ ਕਰਕੇ ਆਪਾਂ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਆਪਣੇ ਕੋਲੇ ਮਟਰੀ ਜਿਹੜੀ ਹੁੰਦੀ ਹੈ, ਛੋਟੀ ਛੋਟੀ ਬਰੀਕ ਬਰੀਕ ਮਟਰੀ ਜਿਹੀ ਹੁੰਦੀ ਹੈ ਚੰਦ ਵਰਗੀ ਬਣੀ, ਉਹ ਬਣ ਕੇ ਆਪਣੇ ਕੋਲੇ ਤਿਆਰ ਹੋ ਜਾਣੀ ਆ। ਆਪਾਂ ਸਾਰੇ ਸਾਰੇ ਮਤਲਬ ਪੇੜਿਆਂ ਦੀ ਰੋਟੀ ਬਣਾ ਲੈਣੀ ਆ। ਰੋਟੀ ਨਾ ਜ਼ਿਆਦਾ ਮੋਟੀ ਹੋਵੇ ਤੇ ਨਾ ਜ਼ਿਆਦਾ ਪਤਲੀ ਹੋਵੇ, ਨੋਰਮਲ ਹੋਣੀ ਵੇਲਣੀ ਆ। ਤੇ ਆਪਾਂ ਸਾਰਿਆਂ ਦੇ ਇੱਦਾਂ ਕਰਕੇ ਤੁਹਾਨੂੰ ਮੈਂ ਦਿਖਾ ਰਹੀ ਹਾਂ। ਤੇ ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਉਂਦੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਤੁਹਾਡੀ ਆਪਣੀ ਚੁਆਇਸ ਹੈਗੀ, ਤੇ ਇੱਕ ਵਾਰ ਟਰਾਈ ਜ਼ਰੂਰ ਕਰਿਆ ਕਰੋ ਬਣਾਉਣ ਦੀ, ਬਣਾ ਕੇ ਜ਼ਰੂਰ ਦੇਖਿਆ ਕਰੋ। ਇਸੇ ਤਰ੍ਹਾਂ ਮੈਂ ਸਾਰੀਆਂ ਮਟਰੀਆਂ ਜਿਹੜੀਆਂ ਨੇ ਉਹ ਬਣਾ ਕੇ ਤਿਆਰ ਕਰ ਲੈਣੀਆਂ ਨੇ। ਇਹ ਜਿਹੜੀਆਂ ਮਟਰੀ ਆਪਣੇ ਕੋਲੇ ਜਾਂ ਬਣੂਗੀ ਹੈ ਨਾ, ਤਾਂ ਉਹਨੂੰ ਆਪਾਂ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਤੁਸੀਂ ਕਿਸੇ ਵੀ ਟਾਈਟ ਕੰਟੇਨਰ ਦੇ ਵਿੱਚ, ਜਿਹਦਾ ਢੱਕਣ ਟਾਈਟ ਹੋਵੇ, ਉਹ ਕੰਟੇਨਰ ਦੇ ਵਿੱਚ ਜਾਂ ਬਰਤਨ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਚਾਹ ਦੇ ਨਾਲ ਤੁਸੀਂ ਸਵੇਰੇ ਸ਼ਾਮ ਜਦੋਂ ਵੀ ਤੁਹਾਡਾ ਦਿਲ ਕਰੇ ਨਮਕੀਨ ਖਾਣ ਨੂੰ, ਉਦੋਂ ਖਾ ਲਓ ਜੀ। ਕਿਉਂਕਿ ਇਹਦੇ ਵਿੱਚ ਨਾ ਆਪਾਂ ਕੋਈ ਮਿੱਠਾ ਸੋਡਾ ਪਾਉਣਾ, ਨਾ ਆਪਾਂ ਨੇ ਕੋਈ ਐਕਸਟਰਾ ਹੋਰ ਚੀਜ਼ ਪਾਈ ਆ ਤੇ ਵੀ ਜਿਹਦੇ ਨਾਲ ਆਪਾਂ ਨੂੰ ਇਹਦਾ ਕੋਈ ਨੁਕਸਾਨ ਲੱਗੇ। ਸਿੰਪਲ ਇਹ ਆਪਾਂ ਨੇ ਮੈਦਾ ਗੁੰਨਿਆ। ਜੇ ਤੁਸੀਂ ਆਟਾ ਗੁੰਨ ਦੇ ਬਣਾ ਸਕਦੇ ਹੋ, ਆਟੇ ਦੀ ਵੀ ਬਣਾ ਲਓ, ਇਹ ਤੁਹਾਡੀ ਮਰਜ਼ੀ ਆ। ਇੱਕ ਮੈਂ ਥੋੜ੍ਹੇ ਜਿਹੇ ਡਿਜ਼ਾਈਨਾਂ ਵਾਲੀਆਂ ਬਣਾਈਆਂ ਸੀ, ਉਹ ਮੈਂ ਤੁਹਾਨੂੰ ਅਲੱਗ ਕਿਸੇ ਦਿਨ ਦੱਸਾਂਗੀ ਬਣਾ ਕੇ। ਇਸ ਤਰ੍ਹਾਂ ਦੇਖੋ, ਮੈਂ ਉਹ ਮੱਠੀ ਮੱਠੀ ਅੱਗ 'ਤੇ ਇਹਨਾਂ ਨੂੰ ਪਹਿਲਾਂ ਇੱਕਦਮ ਤੇਲ ਗਰਮ ਕਰ ਲੈਣਾ, ਫਿਰ ਉਸ ਤੋਂ ਬਾਅਦ ਘੱਟ ਕਰ ਲੈਣਾ ਤੇ ਆਪਾਂ ਨੇ ਇੱਦਾਂ ਮਟਰੀਆਂ ਬਣਾ ਕੇ ਤਿਆਰ ਕਰ ਲੈਣੀਆਂ। ਥੋੜ੍ਹਾ ਜਿਹਾ ਆਟਾ ਬਚਿਆ ਸੀ, ਉਹਦੀ ਮੈਂ ਤਿੰਨ ਡਿਫਰੈਂਟ ਬਣਾ ਤੇ, ਉਹ ਬੱਚਿਆਂ ਨੂੰ ਜ਼ਿਆਦਾ ਪਸੰਦ ਹੁੰਦੀਆਂ। ਤੁਸੀਂ ਜ਼ਰੂਰ ਟਰਾਈ ਕਰਿਓ। Thank you ਜੀ, ਧੰਨਵਾਦ।